ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਗਰਮੀਆਂ ਸਟਾਰਟ ਹੋ ਗਈਆਂ ਨੇ, ਸਾਰਿਆਂ ਨੂੰ ਟੈਨਸ਼ਨ ਪੈ ਗਈ ਹੈ ਕਿ ਸਾਡੇ ਜਿਹੜੇ ਚਿਹਰੇ ਨੇ ਕਾਲੇ ਹੋ ਜਾਣੇ ਨੇ, ਸਾਡੇ ਚਿਹਰੇ ਤੇ ਉਹ ਜਾਨ ਨਹੀਂ ਰਹਿਣੀ ਜਿਹੜੀ ਹੋਣੀ ਚਾਹੀਦੀ ਹੈ, ਉਹ ਚਮਕ ਨਹੀਂ ਰਹਿਣੀ ਜਿਹੜੀ ਹੋਣੀ ਚਾਹੀਦੀ ਹੈ। ਕੋਈ ਗੱਲ ਨਹੀਂ ਜੀ, ਅੱਜ ਤੁਹਾਡੇ ਲਈ ਇੱਕ ਲੈ ਕੇ ਆਏ ਹਾਂ ਦਹੀਂ ਫੇਸ਼ੀਅਲ। ਦਹੀਂ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਅੱਜ ਫੇਸ਼ੀਅਲ ਕਰਨਾ ਤੁਹਾਨੂੰ ਦੱਸਣਾ ਹੈ ਕਿ ਜਿਹੜਾ ਤੁਸੀਂ ਸਾਰੀ ਗਰਮੀ ਗਰਮੀ ਕਰੋਗੇ ਨਾ, ਤਾਂ ਤੁਹਾਡਾ ਚਿਹਰਾ ਬਿਲਕੁਲ ਸਾਫ਼ ਤੇ ਬਿਲਕੁਲ ਕਲੀਨ ਲੱਗੇਗਾ ਤੇ ਚਿਹਰੇ ਤੇ ਇੰਨੀ ਸ਼ਾਈਨਿੰਗ, ਇੰਨੀ ਚਮਕ ਆਵੇਗੀ ਨਾ, ਧੁੱਪ ਵੀ ਜਿਹੜੀ ਹੈ ਨਾ ਉਹ ਵੀ ਸ਼ਰਮਾਵੇਗੀ, ਇੰਨੀ ਚਮਕ ਆਏਗੀ ਚਿਹਰੇ ਤੇ। ਠੀਕ ਹੈ ਜੀ, ਖਾਸ ਗਰਮੀਆਂ ਲਈ ਤੁਹਾਡੇ ਲਈ ਆਪਾਂ ਜਿਹੜੇ ਫੇਸ਼ੀਅਲ ਲੈ ਕੇ ਆਵਾਂ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਕਰਨਾ, ਜਿਹੜੇ ਨਵੇਂ ਆਏ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਕੱਲ ਮੇਰੀਆਂ ਭੈਣਾਂ ਜਿਹੜੀਆਂ ਪਹਿਲੇ ਕਮੈਂਟ ਆਏ ਸੀਗੇ, ਰਿੰਪੀ ਮਹਾਬੱਦਰ, ਕੁਲਵੰਤ ਕੌਰ, ਕੁਲਦੀਪ ਕੌਰ ਮਲੇਰਕੋਟਲਾ, ਬੇਅੰਤ ਕੌਰ ਜਲਾਲਾਬਾਦ, ਮਨਪ੍ਰੀਤ ਹੈਗਾ ਮਦਨਪੁਰ ਤੋਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਨਾਲ ਜੁੜੇ ਹੋ, ਵੀਡੀਓ ਦੇਖਦੇ ਹੋ ਤੇ ਵੀਡੀਓ ਤੇ ਸੋਹਣਾ ਕਮੈਂਟ ਕੀਤਾ। ਇਸੇ ਤਰੀਕੇ ਇਸੇ ਤਰ੍ਹਾਂ ਹੀ ਤੁਸੀਂ ਵੀ ਸੋਹਣੇ ਸੋਹਣੇ ਕਮੈਂਟ ਕਰਕੇ ਤੇ ਆਪਣੇ ਸ਼ਹਿਰ ਦਾ, ਪਿੰਡ ਦਾ ਔਰ ਸਿਟੀ ਦਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਜੋ ਮੈਂ ਤੁਹਾਡਾ thank you ਬੋਲ ਸਕਾਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਨਾਲ ਜੁੜੇ ਹੋ। ਤੇ ਲਓ ਜੀ, ਤੁਹਾਨੂੰ ਬਹੁਤ ਵਧੀਆ ਫੇਸ਼ੀਅਲ ਦੱਸਦੇ ਹਾਂ। ਫੇਸ਼ੀਅਲ ਲਈ ਆਪਾਂ ਕੀ ਲੈਣਾ ਹੈਗਾ? ਪਹਿਲਾਂ ਤਾਂ ਲੈਣਾ ਹੈਗਾ ਖੱਟਾ ਦਹੀਂ। ਦਹੀਂ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਬ੍ਰਾਈਟ ਕਰਦਾ, ਇਹਦੇ ਵਿੱਚ ਕੈਲਸ਼ੀਅਮ ਹੁੰਦੀ ਹੈ ਜਿਹੜੀ ਸਾਡੀ ਸਕਿਨ ਨੂੰ ਨਾ ਇੱਕਦਮ ਨਾ ਜਾਨਦਾਰ ਬਣਾ ਦਿੰਦਾ, ਠੀਕ ਹੈ। ਦੂਸਰੀ ਚੀਜ਼ ਜਿਹੜੀ ਆਪਾਂ ਲੈਣੀ ਹੈਗੀ ਹੈ, ਇਹ ਹੈਗਾ ਨਿੰਬੂ ਦਾ ਪਾਊਡਰ, ਠੀਕ ਹੈ, ਲੈਮਨ ਪਾਊਡਰ। ਨਿੰਬੂ ਪਾਊਡਰ ਜਿਹੜਾ ਆਨਲਾਈਨ ਵੀ ਮਿਲ ਜਾਂਦਾ, ਤੁਸੀਂ ਚਾਹੋ ਤਾਂ ਨਿੰਬੂ ਨੂੰ ਘਰੇ ਵੀ ਉਹਦੇ ਛਿਲਕਿਆਂ ਨੂੰ ਸੁਕਾ ਕੇ ਵੀ ਉਹਦਾ ਪਾਊਡਰ ਤਿਆਰ ਕਰ ਸਕਦੇ ਹੋ। ਨਿੰਬੂ ਜਿਹੜਾ ਹੁੰਦਾ, ਕਿਉਂਕਿ ਕਈਆਂ ਨੂੰ ਨਾ ਨਿੰਬੂ ਤੋਂ ਹੁੰਦੀ ਹੈ ਐਲਰਜੀ, ਨਿੰਬੂ ਦੇ ਰਸ ਤੋਂ ਹੁੰਦੀ ਹੈ ਐਲਰਜੀ, ਤੁਸੀਂ ਇਸ ਤਰੀਕੇ ਨਾਲ ਨਿੰਬੂ ਦਾ ਪਾਊਡਰ ਇਸਤੇਮਾਲ ਕਰ ਸਕਦੇ ਹੋ। ਇਹ ਬਿਲਕੁਲ ਵੀ ਐਲਰਜੀ ਨਹੀਂ ਕਰਦਾ ਹੈਗਾ, ਸਕਿਨ ਨੂੰ ਇੱਕਦਮ ਬ੍ਰਾਈਟ ਕਰਦਾ ਹੈ ਤੇ ਇੱਕਦਮ ਠੰਡਾ ਤੇ ਇੱਕਦਮ ਚਮਕਦਾਰ ਬਣਾ ਦਿੰਦਾ। ਠੀਕ ਹੈ ਜੀ, ਕਿਸੇ ਵਿਆਹ ਵਿਆਹ ਪਾਰਟੀ ਸ਼ਾਦੀ ਤੇ ਤੁਸੀਂ ਜਾਣਾ ਹੋਵੇ ਤਾਂ ਫਟਾਫਟ ਤੁਸੀਂ ਇਹ ਵਾਲਾ ਫੇਸ਼ੀਅਲ ਜਿਹੜਾ ਕਰਕੇ ਆਪਣੀ ਸਕਿਨ ਨੂੰ ਚਮਕਾ ਸਕਦੇ ਹੋ। ਤੇ ਆਪਾਂ ਲਿਆ ਇੱਥੇ ਨਿੰਬੂ ਪਾਊਡਰ, ਠੀਕ ਹੈ, ਨਿੰਬੂ ਪਾਊਡਰ ਲਿਆ। ਦੂਜਾ ਲੈਣਾ ਆਪਾਂ ਇੱਥੇ ਆ ਦੇਖੋ, ਘਰੇ ਜਿਹੜਾ ਮੈਂ ਔਰੇਂਜ ਯਾਨੀ ਕਿ ਛਿਲਕੇ, ਸੰਤਰਿਆਂ ਦੇ ਛਿਲਕੇ ਸੁਕਾ ਕੇ ਉਹਦਾ ਪਾਊਡਰ ਤਿਆਰ ਕੀਤਾ ਹੋਇਆ। ਇਹ ਆਪਾਂ ਨੂੰ ਦੋ ਕੰਮ ਆਵੇਗਾ, ਇੱਕ ਤਾਂ ਆਪਣੇ ਚਿਹਰੇ ਦੀ ਸਕਰਬ ਕਰ ਦੇਵੇਗਾ, ਦੂਜਾ ਆਪਣੇ ਚਿਹਰੇ ਨੂੰ ਚਮਕਾਏਗਾ। ਵਿਟਾਮਿਨ ਸੀ ਜਿਹੜੀ ਹੁੰਦੀ ਹੈ ਆਪਣੇ ਚਿਹਰੇ ਲਈ ਬਹੁਤ ਵਧੀਆ ਹੁੰਦੀ, ਵਿਟਾਮਿਨ ਸੀ ਦਾ ਭਰਪੂਰ ਹੁੰਦਾ ਹੈ ਵਾਲਾ ਪਾਊਡਰ ਜਿਹੜਾ ਸਾਡੀ ਸਕਿਨ ਨੂੰ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਬਣਾਉਣ ਵਿੱਚ ਮਦਦ ਕਰੇਗਾ। ਠੀਕ ਹੈ ਜੀ, ਨਿੰਬੂ ਦਾ ਪਾਊਡਰ ਹੋ ਗਿਆ, ਸੰਤਰੇ ਦਾ ਪਾਊਡਰ ਹੋ ਗਿਆ, ਦਹੀਂ ਹੋ ਗਈ। ਤੁਸੀਂ ਕੀ ਲੈਣਾ ਇਹਦੇ ਵਿੱਚ? ਗਲਿਸਰੀਨ। ਗਲਿਸਰੀਨ ਹੁੰਦੀ ਹੈ ਮੇਨ ਰੋਲ ਇਹਦਾ। ਕੋਈ ਵੀ ਹਾਈਡਰਾ ਫੇਸ਼ੀਅਲ ਕਰ ਲਓ, ਨੋਰਮਲ ਫੇਸ਼ੀਅਲ ਕਰ ਲਓ, ਘਰੇਲੂ ਫੇਸ਼ੀਅਲ ਕਰ ਲਓ, ਉਹਦੇ ਵਿੱਚ ਤੁਸੀਂ ਗਲਿਸਰੀਨ ਜ਼ਰੂਰ ਐਡ ਕਰਿਆ ਕਰੋ। ਗਲਿਸਰੀਨ ਦੇ ਨਾਲ ਕੀ ਹੁੰਦਾ, ਸਾਡਾ ਚਿਹਰਾ ਜਿਹੜਾ ਇੱਕਦਮ ਨਾ ਪੋਲਿਸ਼ ਹੋ ਜਾਂਦਾ। ਜਿਵੇਂ ਸਾਨੂੰ ਹੁੰਦਾ ਨਾ ਵੀ ਕੋਰੀਅਨ ਸਕਿਨ ਚਾਹੀਦੀ ਹੈ, ਸਾਨੂੰ ਸਾਫ਼ ਸੁਥਰੀ ਸਕਿਨ ਚਾਹੀਦੀ ਹੈ, ਸਕਿਨ ਤੇ ਕੋਈ ਵੀ ਦਾਗ ਨਹੀਂ ਚਾਹੀਦਾ, ਕੋਈ ਧੱਬਾ ਨਹੀਂ ਚਾਹੀਦਾ, ਸਕਿਨ ਇੱਕਦਮ ਸਾਨੂੰ ਬ੍ਰਾਈਟ ਚਾਹੀਦੀ ਹੈ, ਬਹੁਤ ਸੋਹਣੀ ਸਕਿਨ ਚਾਹੀਦੀ ਹੈ। ਤੇ ਜੇ ਕੋਈ ਫਾਊਂਡੇਸ਼ਨ ਵਗੈਰਾ ਲਗਾਉਣਾ ਵੀ ਹੋਵੇ, ਕਰੀਮ ਲਗਾਉਣੀ ਵੀ ਹੋਵੇ ਤਾਂ ਸਾਡੇ ਚਿਹਰੇ ਤੇ ਜੰਮੇ ਨਾ, ਇਹ ਉਹ ਕੰਮ ਕਰਦੀ ਹੈ। ਠੀਕ ਹੈ, ਜ਼ਿਆਦਾ ਵੈਸੇ ਨੈਚੁਰਲ ਖੂਬਸੂਰਤੀ ਜਿਹੜੀ ਹੁੰਦੀ ਉਹੀ ਸੋਹਣੀ ਹੁੰਦੀ। ਕੀ ਫਾਇਦਾ ਜੇ ਆਪਾਂ ਫਾਊਂਡੇਸ਼ਨ ਲਗਾ ਕੇ, ਕਰੀਮਾਂ ਲਗਾ ਕੇ, ਫੇਸ ਪਾਊਡਰ ਲਗਾ ਕੇ ਆਪਾਂ ਚਿਹਰੇ ਨੂੰ ਚਮਕਾਉਣਾ ਤੇ ਉਹ ਕੀ ਫਾਇਦਾ ਹੋਇਆ? ਉਹ ਤਾਂ ਹੋ ਗਿਆ ਝੱਟ ਭੱਲ ਦਾ, ਹਨਾ। ਸਾਨੂੰ ਚਾਹੀਦੀ ਹੈ ਸਦਾ ਬਹਾਰ ਖੂਬਸੂਰਤੀ ਨੈਚੁਰਲ, ਠੀਕ ਹੈ। ਉਹ ਖੂਬਸੂਰਤੀ ਤੁਹਾਨੂੰ ਮਿਲੇਗੀ ਇਸ ਚੈਨਲ ਤੇ, ਸਾਹਿਬ ਖੁਸ਼ੀ ਚੈਨਲ ਤੇ। ਇਸ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ, ਕਿਉਂਕਿ ਤੁਹਾਡੇ ਫਾਇਦੇ ਦੇ ਵੀਡੀਓ ਇਸ ਤੇ ਪਾਈਆਂ ਜਾਂਦੀਆਂ ਨੇ। ਕਿਤੇ ਤੁਸੀਂ ਵਾਂਝੇ ਨਾ ਰਹਿ ਜਾਇਓ ਇਹਨਾਂ ਵੀਡੀਓ ਤੋਂ ਤੇ ਇਹਨਾਂ ਜਿਹੜੇ ਵੀ ਟ੍ਰੀਟਮੈਂਟ ਮੈਂ ਤੁਹਾਨੂੰ ਦੱਸਦੀ ਹਾਂ ਘਰੇ ਹੀ ਹੋਮ ਰੈਮਡੀ ਦੇ, ਕਿ ਤੁਸੀਂ ਵੀ ਉਹਨਾਂ ਤੋਂ ਵਾਂਝੇ ਨਾ ਰਹਿ ਜਾਇਓ, ਠੀਕ ਹੈ। ਦੂਸਰਾ ਪਾਣਾ ਆਪਾਂ ਇਹਦੇ ਵਿੱਚ ਰੋਜ਼ ਵਾਟਰ। ਰੋਜ਼ ਵਾਟਰ ਜਿਹੜਾ ਹੁੰਦਾ ਸਰਦੀਆਂ ਵਿੱਚ ਵੀ ਠੀਕ ਹੁੰਦਾ, ਪਰ ਗਰਮੀਆਂ ਦੇ ਵਿੱਚ ਤੇ ਆਏ ਹਾਏ ਇਹਦਾ ਮੇਨ ਰੋਲ ਠੰਡਕ ਦਿੰਦਾ ਸਕਿਨ ਨੂੰ, ਸਕਿਨ ਨੂੰ ਬ੍ਰਾਈਟ ਕਰਦਾ ਏ, ਸਕਿਨ ਤੇ ਇੱਕਦਮ ਜਾਨ, ਇੱਕਦਮ ਚਮਕ ਲੈ ਕੇ ਆਉਂਦਾ ਹੈ, ਠੀਕ ਹੈ। ਤੇ ਲਓ ਜੀ, ਸਾਡੀ ਇੱਥੇ ਬਣ ਕੇ ਹੋ ਗਈ ਹੈ ਕਰੀਮ ਰੈਡੀ, ਠੀਕ ਹੈ। ਦੇਖ ਲਓ ਤੁਸੀਂ ਦਹੀਂ ਦੇ ਵਿੱਚ ਆਪਾਂ ਕੀ ਪਾਇਆ ਹੈਗਾ ਏ, ਗਲੀਸਰੀਨ ਪਾਈ ਹੈ, ਔਰੇਂਜ ਪਾਊਡਰ, ਨਿੰਬੂ ਪਾਊਡਰ ਤੇ ਥੋੜਾ ਜਿਹਾ ਆਪਾਂ ਪਾਇਆ ਰੋਜ਼ ਵਾਟਰ, ਠੀਕ ਹੈ। ਸਾਡੇ ਸਕਿਨ ਨੂੰ ਠੰਡਕ ਦੇਗਾ, ਸਾਡੀ ਸਕਿਨ ਨੂੰ ਇੱਕਦਮ ਨਿਖਾਰੇਗਾ, ਸਕਿਨ ਵਿੱਚ ਜਾਨ ਲੈ ਕੇ ਆਏਗਾ, ਸਕਿਨ 'ਚ ਨਵੀਂ ਚਮਕ ਲੈ ਕੇ ਆਵੇਗਾ, ਠੀਕ ਹੈ ਜੀ। ਤੇ ਲਓ ਜੀ, ਕਿਸੇ ਵੀ ਵਿਆਹ, ਪਾਰਟੀ, ਸ਼ਾਦੀ ਤੇ ਤੁਸੀਂ ਜਾਣਾ ਹੋਵੇ ਤਾਂ ਫਟੋਫਟ ਇਹ ਵਾਲਾ ਫੇਸ਼ੀਅਲ ਕਰ ਲਓ। ਤੁਹਾਡੀ ਦਸ ਵੀਹ ਮਿੰਟ ਦੇ ਵਿੱਚ ਵਿੱਚ ਚਮਕ ਜਿਹੜੀ ਹੈ ਬਰਕਰਾਰ ਰਹੇਗੀ ਔਰ ਤੁਹਾਡੀ ਸਕਿਨ ਇੰਨੀ ਚਮਕ ਜਾਏਗੀ ਨਾ, ਜਿਹੜੇ ਤੁਸੀਂ ਵੀਹ ਵੀਹ ਹਜ਼ਾਰ ਵਾਲੇ ਪਾਰਲਰਾਂ 'ਚ ਜਾ ਕੇ ਫੇਸ਼ੀਅਲ ਕਰਵਾਉਂਦੇ ਹੋ ਨਾ, ਉਹਨਾਂ ਨੂੰ ਵੀ ਕਿਤੇ ਮਾਤ ਦਿੰਦਾ ਹੈ, ਠੀਕ ਹੈ। ਘਰੇ ਹੀ ਮਾਤਰ ਦਸ ਵੀਹ ਰੁਪਏ ਦੇ ਵਿੱਚ ਤੁਸੀਂ ਆਪਣਾ ਜਿਹੜਾ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ ਇੱਕਦਮ ਗੋਰਾ ਚਿੱਟਾ ਤੇ ਇੱਕਦਮ ਬ੍ਰਾਈਟ ਬਣਾ ਸਕਦੇ ਹੋ, ਠੀਕ ਹੈ। ਤੇ ਕੱਲ ਵੀਡੀਓ ਪਾਈ ਸੀ ਆਪਾਂ ਹੇਅਰ ਤੇ, ਹੇਅਰ ਜਿਹਨਾਂ ਦੇ ਵਾਈਟ ਹੋ ਚੱਲੇ ਨੇ ਸਮੇਂ ਤੋਂ ਪਹਿਲਾਂ, ਉਹ ਤੇਲ ਜਿਹੜਾ ਆਪਾਂ ਘਰੇ ਹੀ ਤਿਆਰ ਕੀਤਾ ਹੈ, ਕਿਸ ਤਰੀਕੇ ਨਾਲ ਕੀਤਾ, ਕੱਲ ਵੀਡੀਓ ਪਾਈ ਸੀ, ਡਿਸਕ੍ਰਿਪਸ਼ਨ 'ਚ ਲਿੰਕ ਦੇ ਦੇਵਾਂਗੀ, ਵੀਡੀਓ ਜ਼ਰੂਰ ਦੇਖਣਾ। ਤੇਲ ਬਣਾ ਕੇ ਤੁਸੀਂ ਲਗਾਓ ਤਾਂ ਜੋ ਤੁਹਾਡੇ ਜਿਹੜੇ ਹੇਅਰ ਨੇ ਨਾ ਉਹ ਜਿਹੜੇ ਕਾਲੇ ਹੀ ਰਹਿਣ, ਤੇ ਜਿਨ੍ਹਾਂ ਦੇ ਵਾਈਟ ਆ ਗਏ ਨੇ, ਗ੍ਰੇ ਹੋ ਗਏ ਨੇ, ਉਹ ਕਾਲੇ ਹੋ ਜਾਣਗੇ। ਤੇ ਨਾਲੇ ਉਹਦੇ ਨਾਲ ਚਮਕ ਆ ਜਾਂਦੀ ਵਾਲਾਂ ਤੇ, ਨਾਲੇ ਤੁਹਾਡੇ ਵਾਲ ਜਿਹੜੇ ਨੇ ਇੱਕਦਮ ਸਿਲਕੀ ਤੇ ਇੱਕਦਮ ਸ਼ਾਈਨਿੰਗ ਹੋ ਜਾਂਦੇ ਨੇ ਤੇ ਨਾਲੇ ਲੌਂਗ ਹੋ ਜਾਂਦੇ ਨੇ। ਹੇਅਰ ਫੋਲ ਵੀ ਤੁਹਾਡਾ ਬੰਦ ਹੋ ਜਾਏਗਾ, ਵਾਲ ਝੜਨੇ ਬਿਲਕੁਲ ਬੰਦ ਹੋ ਜਾਣਗੇ। ਤੇ ਲੋ ਜੀ, ਆਪਾਂ ਇੱਥੇ ਫੇਸ ਤੇ ਲਗਾ ਲਈਏ ਕਰੀਮ। ਤੇ ਜਿਵੇਂ ਮੈਂ ਹਮੇਸ਼ਾ ਲਈ ਕਹਿੰਦੀ ਹੁੰਦੀ ਹਾਂ, ਜਦੋਂ ਵੀ ਤੁਸੀਂ ਫੇਸ਼ੀਅਲ ਕਰਨਾ ਹੁੰਦਾ ਏ, ਤੁਹਾਡੀ ਸਕਿਨ ਇੱਕਦਮ ਪਹਿਲਾਂ ਸਾਫ਼ ਸੁਥਰੀ ਹੋਣੀ ਚਾਹੀਦੀ, ਕੋਈ ਵੀ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ, ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ। ਤੁਸੀਂ ਆਪਣਾ ਫੇਸ ਨੂੰ ਬਿਲਕੁਲ ਵਾਸ਼ ਕਰਕੇ ਹੀ ਫੇਸ਼ੀਅਲ ਕਰਨਾ ਹੈ। ਗਰਦਨ ਤੇ ਕਰ ਸਕਦੇ ਹੋ, ਬੈਕ ਕਰ ਸਕਦੇ ਹੋ, ਬਾਹਾਂ ਤੇ ਕਰ ਸਕਦੇ ਹੋ, ਬੋਡੀ ਤੇ, ਜਿੱਥੇ ਮਰਜ਼ੀ ਤੁਸੀਂ ਆਪਣਾ ਵਾਲਾ ਫੇਸ਼ੀਅਲ ਕਰ ਸਕਦੇ ਹੋ, ਠੀਕ ਹੈ। ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਲਾਭ ਹੀ ਲਾਭ ਨੇ, ਕੋਈ ਹਾਨੀ ਨਹੀਂ ਹੈਗੀ। ਸਕਿਨ ਤੁਹਾਡੀ ਚਮਕੇਗੀ ਦਿਨੋਂ ਦਿਨ, ਠੀਕ ਹੈ। ਦੇਖੋ, ਇੱਕ ਤਾਂ ਇਹਦੀ ਖੁਸ਼ਬੂ ਬਹੁਤ ਵਧੀਆ ਹੋ ਜਾਂਦੀ ਹੈ, ਔਰੇਂਜ ਹੁੰਦਾ ਨਾ, ਤੇ ਉਹਦੇ ਛਿਲਕਿਆਂ ਦੀ ਖੁਸ਼ਬੂ ਮੈਨੂੰ ਬਹੁਤ ਵਧੀਆ ਲੱਗਦੀ ਹੈ। ਔਰੇਂਜ ਹੋ ਗਿਆ, ਨਿੰਬੂ ਹੋ ਗਿਆ, ਠੀਕ ਹੈ। ਚਲੋ ਜੀ, ਆਪਾਂ ਹੁਣ ਥੋੜ੍ਹਾ ਜਿਹਾ ਪਹਿਲਾਂ ਮਸਾਜ ਕਰ ਲਈਏ, ਗੱਲਾਂ ਬਾਤਾਂ ਫਿਰ ਕਰਦੇ ਹਾਂ।
ਤੇ ਲਓ ਜੀ, ਦੇਖੋ, ਮਸਾਜ ਕਰ ਲਈ ਹੈ ਮੈਂ ਚੰਗੀ ਤਰ੍ਹਾਂ, ਕਿਉਂਕਿ ਦਸ ਪੰਦਰਾਂ ਮਿੰਟ ਤੁਹਾਨੂੰ ਚਾਹੀਦੇ ਨੇ ਮਸਾਜ ਵਾਸਤੇ, ਤਾਂ ਜੋ ਤੁਹਾਡੀ ਡੈਡ ਸਕਿਨ ਜਿਹੜੀ ਰਿਮੂਵ ਹੋ ਜਾਵੇ, ਸਕਿਨ ਤੇ ਇੱਕਦਮ ਗਲੋ ਆ ਜਾਵੇ, ਕਿਉਂਕਿ ਅੰਦਰੂਨੀ ਜਿਹੜੀ ਚਮਕ ਹੁੰਦੀ ਹੈ ਨਾ, ਉਹ ਵੀ ਵਧੀਆ ਹੁੰਦੀ ਹੈ। ਅੰਦਰ ਤੱਕ ਜਾਵੇ ਤੁਹਾਡੇ, ਜਿਹੜੇ ਵੀ ਆਪਾਂ ਰੈਮਡੀ ਤਿਆਰ ਕੀਤੀ ਹੈ, ਅੰਦਰ ਤੱਕ ਤੁਹਾਡੇ ਜਾਵੇ ਸਕਿਨ ਦੇ। ਤੇ ਬਾਕੀ ਨਾ ਇੱਕ ਮੈਂ ਹੋਰ ਚੀਜ਼ ਦੱਸਦੀ ਹਾਂ, ਗਰਮੀਆਂ 'ਚ ਵੱਧ ਤੋਂ ਵੱਧ ਲਿਕਵਿਡ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ। ਖੀਰਾ ਹੋ ਗਿਆ, ਟਮਾਟਰ ਹੋ ਗਿਆ, ਪਾਣੀ ਵੱਧ ਤੋਂ ਵੱਧ ਪੀਆ ਕਰੋ। ਗੰਨੇ ਦਾ ਰਸ ਜਿਹੜਾ ਉਹ ਬਹੁਤ ਵਧੀਆ ਹੁੰਦਾ ਸਕਿਨ ਲਈ। ਅੰਗੂਰ ਖਾਇਆ ਕਰੋ, ਤਰਬੂਜ, ਜ਼ਿਆਦਾਤਰ ਤਰਬੂਜ ਗਰਮੀਆਂ 'ਚ, ਠੀਕ ਹੈ। ਤਰਬੂਜ ਖਾਓਗੇ ਨਾ ਤੇ ਨਾਰੀਅਲ ਪਾਣੀ ਪੀਓਗੇ ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਗਲੋਇੰਗ ਰਹੇਗੀ, ਇੱਕਦਮ ਸ਼ਾਨਦਾਰ ਰਹੇਗੀ। ਜਿਨ੍ਹਾਂ ਦੇ ਲਿਪਸ ਜਿਹੜੇ ਨੇ ਪੱਕ ਜਾਂਦੇ ਨੇ, ਹਨਾ, ਕਾਲੇ ਪੈ ਜਾਂਦੇ ਨੇ, ਸਿੱਕਰੀ ਜੰਮ ਜਾਂਦੀ ਹੈ ਜਾਂ ਰੰਗ ਜਿਹੜਾ ਉਹਨਾਂ ਦਾ ਚੇਂਜ ਹੋ ਜਾਂਦਾ ਹੈ, ਠੀਕ ਹੈ। ਕਈ ਵਾਰ ਕਾਲਾ ਰੰਗ ਪੈ ਜਾਂਦਾ ਹੈ, ਛਾਈਆਂ ਪੈ ਜਾਂਦੀਆਂ ਨੇ ਲਿਪਸ ਤੇ ਵੀ, ਠੀਕ ਹੈ। ਇਕੱਲੇ ਚਿਹਰੇ ਤੇ ਨਹੀਂ ਪੈਂਦੀਆਂ, ਲਿਪਸ ਤੇ ਵੀ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹੀ ਹੁੰਦਾ ਕਾਰਨ ਕਿ ਤੁਸੀਂ ਪਾਣੀ ਨਹੀਂ ਪੀਂਦੇ, ਪਾਣੀ ਦੀ ਘਾਟ ਜਿਹੜੀ ਹੈ ਤੁਹਾਡੇ ਸਰੀਰ ਵਿੱਚ ਹੁੰਦੀ ਹੈ, ਉਹ ਸਾਰੀ ਜਾ ਕੇ ਤੁਹਾਡੀ ਸਕਿਨ ਤੇ, ਚਿਹਰੇ ਤੇ ਔਰ ਤੁਹਾਡੇ ਹੋਠਾਂ ਤੇ, ਜਾਣੀ ਕਿ ਤੁਹਾਡੇ ਲਿਪਸ ਤੇ ਜਿਹੜੀ ਜਾ ਕੇ ਉਹ ਦਿਸਦੀ ਹੈ, ਠੀਕ ਹੈ। ਪਾਣੀ ਪੀਆ ਕਰੋ ਵੱਧ ਤੋਂ ਵੱਧ ਔਰ ਲਿਕਵਿਡ ਚੀਜ਼ਾਂ, ਦਹੀਂ ਹੋ ਗਈ, ਲੱਸੀ ਹੋ ਗਈ, ਕੱਚੀ ਲੱਸੀ ਹੋ ਗਈ, ਕੱਚੀ ਲੱਸੀ ਜਿੰਨੀ ਹੋਵੇ ਓਨੀ ਤੁਸੀਂ ਪੀਆ ਕਰੋ, ਤੁਹਾਡੀ ਬੋਡੀ ਜਿਹੜੀ ਇੱਕਦਮ ਨਿਖਰੀ ਰਹੇਗੀ, ਸਕਿਨ ਦਾ ਰੰਗ ਇੱਕਦਮ ਗੋਰਾ ਚਮਕਦਾਰ ਰਹੇਗਾ, ਠੀਕ ਹੈ ਜੀ। ਤੇ ਲਓ ਜੀ, ਆਪਾਂ ਦੇਖੋ ਕਰ ਲਈ ਹੈਗੀ ਹੈ ਮਸਾਜ। ਆ ਦੇਖੋ, ਮਸਾਜ ਹੋ ਗਈ ਹੈ, ਚਿਹਰਾ ਦੇਖੋ ਚਮਕ ਚੁੱਕਾ ਹੈ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਜਿਹੜੇ ਫੇਸ ਦਾ ਧਿਆਨ ਰੱਖਿਆ ਕਰੋ, ਬਹੁਤ ਸੋਹਣੀ ਖੂਬਸੂਰਤ ਸਕਿਨ ਹੋ ਜਾਵੇਗੀ ਅਗਰ ਡੇਲੀ ਤੁਸੀਂ ਫੇਸ਼ੀਅਲ ਕਰਦੇ ਹੋ। ਡੇਲੀ ਵੀਡੀਓ ਦੇਖਿਆ ਕਰੋ, ਮੈਂ ਹਰ ਰੋਜ਼ ਤੁਹਾਨੂੰ ਦੱਸਦੀ ਰਹਿੰਦੀ ਹਾਂ। ਘਰੇ ਹੀ ਚੀਜ਼ਾਂ ਪਈਆਂ ਹੁੰਦੀਆਂ ਨੇ ਜਿਹਨਾਂ ਆਪਾਂ ਆਪਣੇ ਫੇਸ਼ੀਅਲ ਕਰਕੇ ਰੰਗ ਨੂੰ ਨਿਖਾਰ ਸਕਦੇ ਹਾਂ। ਤੇ ਲਓ ਜੀ, ਮੇਰਾ ਹੋ ਗਿਆ ਫੇਸ਼ੀਅਲ ਇੱਕਦਮ ਉਤਾਰਨ ਵਾਸਤੇ ਰੈਡੀ, ਠੀਕ ਹੈ। ਕੰਪਲੀਟ ਹੋ ਗਿਆ ਮੇਰਾ ਪ੍ਰੋਸੈਸ। ਵੀਹ ਮਿੰਟ ਹੋ ਗਏ ਨੇ ਮੈਨੂੰ ਸਕਿਨ ਦੀ ਮਸਾਜ ਕਰਦਿਆਂ ਨੂੰ ਤੇ ਲਗਾ ਕੇ ਵੀ ਰੱਖਿਆ ਸੀ, ਜਾਣੀ ਕਿ ਬਾਰਾਂ ਤੋਂ ਤੇਰਾਂ ਮਿੰਟ ਮੈਂ ਮਸਾਜ ਕੀਤੀ, ਬਾਕੀ ਟਾਈਮ ਜਿਹੜਾ ਸੀਗਾ ਉਹ ਮੈਂ ਫੇਸ ਪੈਕ ਨੂੰ ਇਦਾਂ ਹੀ ਲਗਾ ਕੇ ਰੱਖਿਆ ਹੈ ਤਾਂ ਜੋ ਜਿਹੜੀ ਸਕਿਨ ਤੇ ਵਧੀਆ ਤਰੀਕੇ ਨਾਲ ਅਸਰ ਕਰੇ, ਠੀਕ ਹੈ। ਬਹੁਤ ਵਧੀਆ ਫੇਸ ਹੋ ਜਾਂਦਾ, ਤੁਸੀਂ ਕਰਕੇ ਦੇਖਿਓ, ਬਹੁਤ ਹੀ ਵਧੀਆ। ਔਰੇਂਜ ਪਾਊਡਰ ਜਿਹੜਾ ਆਨਲਾਈਨ ਮਿਲ ਜਾਂਦਾ ਹੈ, ਠੀਕ ਹੈ, ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ, ਬਹੁਤ ਸਸਤਾ ਮਿਲ ਜਾਂਦਾ ਹੈ ਤੇ ਲੈ ਵੀ ਸਕਦੇ ਹੋ, ਚਾਹੇ ਪੰਸਾਰੀਆਂ ਕੋਲ ਮਿਲ ਜਾਂਦਾ ਹੈ ਤੇ ਤੁਸੀਂ ਕਿਸੇ ਸ਼ੋਪ ਤੋਂ ਵੀ ਲੈ ਸਕਦੇ ਹੋ, ਠੀਕ ਹੈ। ਲਓ ਜੀ, ਬਹੁਤ ਵਧੀਆ ਹੁੰਦਾ ਹੈ ਸਕਿਨ ਨੂੰ ਇੱਕਦਮ, ਤੁਸੀਂ ਜ਼ਰੂਰ ਕਰਿਓ। ਗਰਮੀ ਗਰਮੀ ਇਹ ਫੇਸ਼ੀਅਲ ਤੁਸੀਂ ਜ਼ਰੂਰ ਕਰਿਓ ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਨਾ ਇੱਕਦਮ ਬ੍ਰਾਈਟ ਰਵੇ, ਕਲਰ ਚੇਂਜ ਨਾ ਹੋਵੇ। ਕਿਤੇ ਵੀ ਤੁਸੀਂ ਜਾਓ ਆਓ, ਤੁਹਾਡੇ ਸਕਿਨ ਨੂੰ ਕੋਈ ਵੀ ਫਰਕ ਨਾ ਪਵੇ ਕਿ ਧੁੱਪ ਦਾ ਨਾ, ਗੋਰੀ ਰਵੇ ਤੇ ਸਕਿਨ ਇੱਕਦਮ ਚਮਕਦਾਰ ਰਵੇ।
ਸਾਰੇ ਤੁਹਾਨੂੰ ਖੜ ਖੜ ਕੇ ਪੁੱਛਣ ਕਿ ਤੁਸੀਂ ਸਕਿਨ ਤੇ ਕੀ ਲਗਾਉਂਦੇ ਹੋ, ਠੀਕ ਹੈ। ਪੰਜਾਹ ਸਾਲ ਦੀ ਏਜ ਦੇ ਵੀ ਹੋ ਗਏ ਹੋ ਨਾ, ਸੱਠ ਸਾਲ ਦੀ ਏਜ ਦੇ ਵੀ ਹੋ ਗਏ ਹੋ, ਤੇ ਇਹ ਵਾਲੇ ਫੇਸ਼ੀਅਲ ਕਰਨ ਲੱਗ ਜਾਓਗੇ ਨਾ, ਤੀਹ ਸਾਲ ਦੀ ਉਮਰ ਦੇ ਲੱਗੋਗੇ, ਦਸ ਵੀਹ ਸਾਲ ਪਿੱਛੇ ਆ ਜਾਓਗੇ ਜ਼ਿੰਦਗੀ ਤੋਂ। ਕਿਉਂਕਿ ਮੈਂ ਖੁਦ, ਤੁਸੀਂ ਦੇਖ ਸਕਦੇ ਹੋ, ਮੇਰੀ ਏਜ ਹੈਗੀ ਇਕਤਾਲੀ ਸਾਲ, ਠੀਕ ਹੈ, ਤੇ ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ, ਬਿਲਕੁਲ ਵੀ ਕੋਈ ਰਿੰਕਲ ਨਹੀਂ ਹੈਗਾ, ਕੋਈ ਝੁਰੜੀ ਨਹੀਂ ਹੈਗੀ, ਕੋਈ ਛਾਈ ਨਹੀਂ, ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ, ਸਕਿਨ ਕੋਈ ਲੂਜ਼ ਨਹੀਂ ਹੋਈ ਹੈਗੀ, ਬਿਲਕੁਲ ਤੁਸੀਂ ਦੇਖ ਸਕਦੇ ਹੋ। ਲੂਜ਼ ਸਕਿਨ ਜਿਹੜੀ ਮੈਂ ਟਾਈਟ ਕਿੱਦਾਂ ਕਰਦੀ ਹਾਂ, ਮੈਂ ਰਾਤ ਨੂੰ ਵੀਡੀਓ ਪਾਉਂਦੀ ਹੁੰਦੀ ਹਾਂ, ਸੱਤ ਤੋਂ ਅੱਠ ਵਜੇ ਮੇਰੀ ਵੀਡੀਓ ਆਉਂਦੀ ਹੁੰਦੀ, ਕਿਸ ਤਰੀਕੇ ਨਾਲ ਮੈਂ ਮਸਾਜ ਕਰਦੀ ਹਾਂ, ਜੋ ਜਿਹੜੀ ਮੇਰੀ ਸਕਿਨ ਲੂਜ਼ ਹੈ ਉਹ ਟਾਈਟ ਰਹਿੰਦੀ ਹੈ, ਠੀਕ ਹੈ। ਤੁਸੀਂ ਵੀ ਕਰ ਸਕਦੇ ਹੋ ਤੇ ਤੁਸੀਂ ਵੀਡੀਓ ਜਿਹੜੀ ਰਾਤ ਵਾਲੀ ਜ਼ਰੂਰ ਦੇਖਿਆ ਕਰੋ ਤੇ ਤੁਹਾਡੀ ਸਕਿਨ ਵੀ ਇੱਕਦਮ ਟਾਈਟ ਰਹਿ ਸਕਦੀ ਹੈ, ਇੱਕਦਮ ਗਲੋਇੰਗ ਰਹਿ ਸਕਦੀ ਹੈ ਤੇ ਤੁਹਾਡੇ ਵੀ ਜਿਹੜੀ ਡਬਲ ਚਿਨ ਦੀ ਪ੍ਰੋਬਲਮ ਹੈ ਠੀਕ ਹੋ ਸਕਦੀ ਹੈ। ਮੇਰੇ ਨਾਲ ਨਾਲ ਜਿੱਦਾਂ ਮੈਂ ਕਰਦੀ ਹੁੰਦੀ ਹਾਂ ਮਸਾਜ, ਮੇਰੇ ਨਾਲ ਨਾਲ ਤੁਸੀਂ ਵੀ ਕਰਿਆ ਕਰੋ, ਕਿਹੜੀ ਕਿਹੜੀ ਚੀਜ਼ਾਂ ਨਾਲ ਮੈਂ ਕਰਦੀ ਹੁੰਦੀ ਹਾਂ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਇਕਤਾਲੀ ਸਾਲ ਦੀ ਏਜ ਵਿੱਚ ਵੀ ਆ ਕੇ ਮੈਂ ਆਪਣੀ ਸਕਿਨ ਨੂੰ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਰਿੰਕਲ ਫ੍ਰੀ ਰੱਖਿਆ ਹੋਇਆ। ਤੁਸੀਂ ਵੀ ਇਸ ਤਰੀਕੇ ਨਾਲ ਰੱਖ ਸਕਦੇ ਹੋ। ਤੁਸੀਂ ਇਸ ਚੈਨਲ ਨੂੰ ਆਪਣੇ ਰੋਜ਼ ਆਇਆ ਕਰੋ, ਵੀਡੀਓ ਦੇਖਿਆ ਕਰੋ, ਜਿਹੜੀ ਜਿਹੜੀ ਆਪਾਂ ਚੀਜ਼ਾਂ ਇਸਤੇਮਾਲ ਕਰਦੇ ਤੁਸੀਂ ਵੀ ਕਰਿਆ ਕਰੋ ਤੇ ਨੈਚੁਰਲ ਖੂਬਸੂਰਤੀ ਜਿਹੜੀ ਉਹਨੂੰ ਬਰਕਰਾਰ ਰੱਖੋ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਨਵੇਂ ਦਿਨ ਨਾਲ। ਦਿਨ ਨਾਲ ਕੀ, ਸ਼ਾਮ ਨੂੰ ਮਿਲਦੇ ਆ ਨਾਈਟ ਮਸਾਜ, ਠੀਕ ਹੈ, ਜਿਹੜੀ ਮੈਂ ਆਪਣੀ ਤਵਚਾ ਨੂੰ ਇੱਕਦਮ ਟਾਈਟ ਕਰਕੇ ਰੱਖਿਆ ਹੋਇਆ ਹੈ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਮੈਂ ਕਰਦੀ ਹੁੰਦੀ ਹਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੇ ਨਾਲੇ ਇਹਦੇ ਨਾਲ ਛਾਈਆਂ ਠੀਕ ਹੁੰਦੀਆਂ, ਝੁਰੜੀਆਂ ਠੀਕ ਹੁੰਦੀਆਂ, ਰੰਗ ਗੋਰਾ ਹੁੰਦਾ ਹੈ। ਚਲੋ ਜੀ, ਫਿਰ ਮਿਲਦੇ ਹਾਂ ਸ਼ਾਮ ਨੂੰ, ਇੰਤਜ਼ਾਰ ਕਰਨਾ ਸੱਤ ਤੋਂ ਅੱਠ ਵਜੇ ਦੇ ਵਿੱਚ। ਇਹ ਵੀਡੀਓ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ, ਮੇਰੀਆਂ ਭੈਣਾਂ ਤੱਕ ਪਹੁੰਚੇ। ਫਿਰ ਮਿਲਦੇ ਹਾਂ ਜੀ, ਬਾਏ ਬਾਏ।